ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੁੱਚੇ ਖਾਲਸਾ ਪੰਥ ਨੂੰ ਬਹੁਤ ਬਹੁਤ ਵਧਾਈਆਂ ਨੇ ਪੰਥ ਦੀ ਨਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧਰਮ ਪ੍ਰਚਾਰ ਕਮੇਟੀ ਵੱਲੋਂ ਅੱਜ 557ਵਾਂ ਜੋ ਨਾਨਕਸ਼ਾਹੀ ਕਲੰਡਰ ਹੈ ਉਹਦੀ ਸ਼ੁਰੂਆਤ ਕੀਤੀ ਗਈ ਹੈ ਉਹ ਸੈਕਟਰੀਟ ਫਿਜ਼ੀਕਲ ਤਖਤ ਸਾਹਿਬ ਜੀ ਤੋਂ ਰਿਲੀਜ਼ ਕੀਤਾ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਾਲ 10ਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ 350 ਸਾਲਾ ਗੁਰਾਇਉਪ ਅਤੇ 9ਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਦਿਹਾੜਾ ਭਾਈ ਸਾਹਿਬ ਪਾਈ ਮਤੀ ਦਾਸ ਜੀ ਭਾਈ ਸਾਹਿਬ ਭਾਈ ਸਤੀ ਦਾਸ ਜੀ ਭਾਈ ਸਾਹਿਬ ਭਾਈ ਦਿਆਲਾ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੀਤਾ ਹੈ ਔਰ ਤਿੰਨ ਪੇਜਾਂ ਦੇ ਵਿੱਚ ਇਸ ਵਾਰ ਦਾ ਜਿਹੜਾ ਨਾਨਕ ਸ਼ਾਹੀ ਕੈਲੰਡਰ ਹੈ ਉਹ ਰਿਲੀਜ਼ ਕੀਤਾ ਜਾ ਰਿਹਾ ਹੈ ਕਿਉਂਕਿ ਗੁਰਿਆਈਪੁਰਬ ਅਤੇ ਸ਼ਹੀਦੀ ਦਿਹਾੜਿਆਂ ਦੇ ਸਬੰਧ ਵਿੱਚ ਜੋ ਸਤਗੁਰਾਂ ਦੇ ਪਾਵਨ ਅਸਥਾਨ ਨੇ ਉਹਨਾਂ ਦੇ ਜਿਹੜਾ ਦ੍ਰਿਸ਼ ਹੈ ਉਹ ਨਾਲ ਇਹਨਾਂ ਕੈਲੰਡਰਾਂ ਦੇ ਉੱਪਰ ਦਰਸਾਇਆ ਗਿਆ ਹੈ ਔਰ ਧਰਮ ਪ੍ਰਚਾਰ ਕਮੇਟੀ ਵੱਲੋਂ ਉ체ਚੇ ਤੌਰ ਤੇ ਇੱਕ ਬਹੁਤ ਵੱਡਾ ਇਸ ਵਾਰ ਯਤਨ ਕਰਦਿਆਂ ਹੋਇਆ ਸਮੂਹ ਪ੍ਰਚਾਰਕ ਸਿੰਘਾਂ ਦੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਸਹਿਬਾਨ ਜੀ ਨੂੰ ਇਹ ਕਿਹਾ ਗਿਆ ਇਹ ਜਿਹੜਾ ਨਾਨਕਸ਼ਾਹੀ ਕੈਲੰਡਰ ਹੈ 557ਵਾਂ ਇਹ ਨੂੰ ਹਰ ਗੁਰਦੁਆਰੇ ਚਾਹੇ ਉਹ ਸ਼ਹਿਰ ਵਿੱਚ ਹੈ ਚਾਹੇ ਉਹ ਪਿੰਡ ਵਿੱਚ ਹੈ ਚਾਹੇ ਉਹ ਕਿਤੇ ਵੀ ਹੈ ਜਿੱਥੇ-ਕਿਤੇ ਵੀ ਗੁਰਦੁਆਰੇ ਸਹਿਬਾਨ ਛੋਸ਼ੋਭਤ ਨੇ ਉੱਥੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਸਹਿਬਾਨ ਅਸ਼ਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਸਹਿਬਾਨ ਹਰ ਇੱਕ ਗੁਰਦੁਆਰਾ ਸਾਹਿਬ ਤੱਕ ਇਸ ਕੈਲੰਡਰ ਨੂੰ ਪਹੁੰਚਦਾ ਕਰਨਗੇ ਔਰ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਨ ਪ੍ਰਚਾਰ ਕਮੇਟੀ ਵੱਲੋਂ ਬਹੁਤ ਜਲਦੀ ਹੀ ਸਤਗੁਰਾਂ ਦੇ ਸ਼ਹੀਦੀ ਦਿਹਾੜੇ ਅਤੇ ਤਾਨ ਗੁਰ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਗੁਰਾਇ ਪ੍ਰਭ ਦੇ ਸੰਬੰਧ ਵਿੱਚ ਸਮਾਗਮਾਂ ਦੀ ਜਿਹੜੀ ਲੜੀ ਹੈ ਉਹ ਵੀ ਆਰੰਭ ਕੀਤੀ ਜਾ ਰਹੀ ਹੈ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਤਨ ਮਨ ਧਨ ਕਰਕੇ ਸੇਵਾ ਕਰਕੇ ਹਿੱਸਾ ਪਾ ਕੇ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਔਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੈਲੰਡਰ ਜਾਰੀ ਕੀਤਾ ਜਾਂਦਾ ਹੈ ਜਾਂ ਅੱਜ ਜਾਰੀ ਕੀਤਾ ਗਿਆ ਹੈ ਸਮੂਹ ਸੰਗਤਾਂ ਇਹ ਸਾਰੇ ਦਿਨ ਤਿਉਹਾਰ ਦਿਹਾੜੇ ਇਸ ਕੈਲੰਡਰ ਦੇ ਅਨੁਸਾਰ ਹੀ ਮਨਾਉਣ ਦਾ ਯਤਨ ਕਰਨ ਬਹੁਤ ਬਹੁਤ ਸਮੁੱਚੇ ਖਾਲਸਾ ਪੰਥ ਨੂੰ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜਾ ਕੈਲੰਡਰ 557ਵਾਂ ਜਿਹੜਾ ਨਾਨਕਸਾਹੀ ਕੈਲੰਡਰ ਹੈ ਜਿਹੜਾ ਉਹਦਾ ਅੱਜ ਕੈਲੰਡਰ ਦੇ ਰਿਲੀਜ਼ ਕੀਤਾ ਗਿਆ ਤੇ ਇਹ ਸਾਲ ਜਿਹੜਾ ਸ਼ਤਾਬਦੀ 350 ਸਾਲਾ ਗੁਰਤੇਗ ਵਾਜਦ ਸਾਹਿਬ ਦੀ ਸ਼ਹੀਦੀ ਦੀ ਸ਼ਤਾਬਦੀ ਜਿਹੜੀ ਹੈ ਇਹ ਸਾਲ ਆ ਰਹੀ ਹੈ ਇਸੇ ਤਰ੍ਹਾਂ ਭਾਈ ਮਤੀਦਾਸ ਭਾਈ ਸਤੀਦਾਸ ਤੇ ਭਾਈ ਦਿਆਲਾ ਜੀ ਦੀ ਸ਼ਹੀਦੀ ਦਾ ਦਿਵਸ ਵੀ ਇਸ ਵੇਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼ੋਮਨੀ ਕਮੇਟੀ ਵੱਲੋਂ ਮਨਾਇਆ ਜਾ ਰਿਹਾ ਹੈ ਤੇ ਗੁਰਤਾ ਗੱਦੀ ਜਿਹੜੀ ਆ 10ਵੇਂ ਪਾਤਸ਼ਾਹ ਕਲਕੀਤ ਧਾਤ ਪਾਤਸ਼ਾਹ ਦੀ ਉਹ ਵੀ ਇਸੇ ਸਾਲ ਜਿਹੜੀ ਐ ਆਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਈ ਜਾ ਰਹੀ ਤੇ ਅੱਜ ਕੈਲੰਡਰ ਜਿਹੜਾ ਰੀਲੀਜ਼ ਕੀਤਾ ਗਿਆ ਉਹdੀਆਂ ਪਹਿਲੀ ਵਾਰੀ ਤਿੰਨ ਪਰਤਾਂ ਬਣਾਈਆਂ ਗਈਆਂ ਤੇ ਜੋ ਗੁਰੂ ਸਹਿਬਾਨ ਦੇ ਜਿਹੜੇ ਸਥਾਨ ਆ ਰਕਾਬ ਗੰਜਿਆ ਕਿਸਕਰ ਸਾਹਿਬ ਆ ਤੇ ਸੀਸਗੰਜ ਜਿਹੜੇ ਆ ਉਹਦੇ ਤੇ ਦਰਸਾਏ ਗਏ ਆ ਤਾਂ ਕਿ ਆਪਾਂ ਉਹ ਨਿਸ਼ਾਨਾਂ ਨੂੰ ਉਹਨਾਂ ਗੁਰੂ ਘਰਾਂ ਨੂੰ ਦੇਖ ਕੇ ਆਪਾਂ ਉਹ ਹਮੇਸ਼ਾ ਜਿਹੜੀ ਸ਼ਹੀਦੀਆਂ ਤੇ ਨਾਲ ਜਿਸ ਜਗ੍ਹਾ ਤੇ ਕਲਗੀਧਰ ਪਾਤਸ਼ਾਹ ਨੇ ਬਹੁਤ ਵੱਡਾ ਸਮਾਨੰਦਪੁਰ ਸਾਹਿਬ ਦੀ ਧਰਤੀ ਤੇ ਹੰਡਾਇਆ ਤੇ ਉਹ ਵੀ ਦੱਸਾਇਆ ਗਿਆ ਮੈਂ ਇਸ ਮੌਕੇ ਤੇ ਅਰਦਾਸ ਕਰਦਾ ਕਿ ਜਿਹੜੀ ਸ਼ਤਾਬਦੀ ਆਪਾਂ ਨੇ ਮਨਾਉਣੀ ਹੈ ਗੁਰਤੇਗ ਬਾਦ ਸਾਹਿਬ ਜੀ ਦੀ ਉਹਦਾ ਪ੍ਰਚਾਰ ਜਿਹੜਾ ਹੈ ਸ਼ਰੋਣੀ ਕਮੇਟੀ ਵੱਲੋਂ ਘਰ ਘਰ ਕੀਤਾ ਜਾਵੇਗਾ ਤੇ ਜਿਹੜਾ ਇਹ ਕਲੰਡਰ ਆ ਇਹ ਵੀ ਘਰ ਘਰ ਪਹੁੰਚਾਉਣ ਦੀ ਜਿਹੜੀ ਆ ਕੋਸ਼ਿਸ਼ ਪ੍ਰਚਾਰਕਾਂ ਦੇ ਮਾਧਿਅਮ ਨਾਲ ਕੀਤੀ ਜਾਵੇਗੀ ਤਾਂ ਕਿ ਇਹ ਸਤਾਬ ਦੀ ਵੱਡੀ ਜਿੰਨੀ ਸਤਾਬਦੀ ਆ ਉਸ ਨੂੰ ਉਸ ਲਹਿਜੇ ਦੇ ਨਾਲ ਆਪਾਂ ਮਨਾ ਸਕੀਏ ਮੈਂ ਕੀਦੇ ਵਿੱਚ ਸਾਡੇ ਵਿੱਚ ਰਜਿੰਦਰ ਸਿੰਘ ਜੀ ਮਹਿਤਾ ਸਾਡੇ ਸੀਨੀਅਰ ਜਿਹੜੇ ਸੀਨੀਅਰ ਮੀਤ ਪ੍ਰਧਾਨ ਹੈ ਐਚਓਮੀ ਕਮੇਟੀ ਦੇ ਔਰ ਜਿਹੜੇ ਸਾਡੇ ਧਰਨ ਪਚਾ ਦੇ ਸਕਤਰ ਕਲਮਾ ਸਾਹਿਬ ਸਤਵੀਰ ਸਿੰਘ ਜੀ ਧਾਮੀ ਔਰ ਜਸਲ ਸਾਹਿਬ ਮੈਂਬਰਸ਼ਿਪ ਨੀ ਕਮੇਟੀ ਸੁਮੱਚਾ ਜਿਹੜਾ ਗੁਰਮੀਤ ਸਿੰਘ ਹੁਣੀ ਇੱਥੇ ਹਾਜ਼ਰ ਆ ਤੇ ਮੈਂ ਇਹ ਅਰਦਾਸ ਕਰਦਾ ਕਿ ਜਿੱਦ ਦੀ ਵੱਡੀ ਸ਼ਤਾਬਦੀ ਸੀ ਗੁਰਦੇਵ ਸਾਹਿਬ ਜੀ ਦੀ ਤੇ ਦੂਜੇ ਸ਼ਹੀਦੀ ਸੀ ਉਨੀ ਵੱਡੀ ਜਿਹੜੀ ਉਹ ਸ਼ਤਾਬਦੀ ਸ਼ਰਧਾ ਦੇ ਨਾਲ ਸਤਿਕਾਰ ਦੇ ਨਾਲ ਕਿ ਦਿਨਾਂ ਨਾਲ ਮਨਾਈ ਜਾਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ